ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਇਹੋ ਜਿਹਾ ਮਾਹੌਲ ਹੁੰਦਾ ਸੀ, ਰੌਣਕਾਂ ਲੱਗਦੀਆਂ ਹੁੰਦੀਆਂ ਸੀ ਦੁਕਾਨਾਂ 'ਤੇ। ਹੁਣ ਕੋਈ ਰੌਣਕਾਂ ਨਹੀਂ ਜੀ ਲੱਗਦੀਆਂ ਹੈਗੀਆਂ। ਮੈਂ ਆਪਣੇ ਪਿੰਡਾਂ ਵਾਲੇ ਭਰਾਵਾਂ ਨੂੰ, ਖਾਸ ਕਰਕੇ ਪਿੰਡਾਂ ਵਾਲੇ ਭਰਾਵਾਂ ਨੂੰ, ਕਿਉਂਕਿ ਮੇਰੀ ਦੁਕਾਨ ਪਿੰਡਾਂ ਵਾਲਿਆਂ ਨਾਲ ਹੀ ਜੁੜੀ ਹੋਈ ਹੈ, ਉਹ ਵੀ ਹੁਣ ਆਉਂਦੇ ਨਹੀਂ ਹੈਗੇ, ਬਹੁਤ ਘੱਟ ਆਉਂਦੇ ਆ।
ਅੱਛਾ ਜੀ। ਇੱਕੋ ਮਾਲ ਦੇ ਵਿੱਚੋਂ ਸਾਰਾ ਕੁਛ ਅਸੀਂ ਲੈ ਲਈਏ, ਲੈਣ ਚੀਨੀ ਜਾਂਦਾ ਬੰਦਾ, ਲੈ ਕੇ ਹੋਰ ਕੁਛ ਆ ਜਾਂਦਾ।
ਲੈ ਲਈਏ। ਹਾਂ, ਪੰਜ ਹਜ਼ਾਰ ਰੁਪਏ ਦਾ ਸਮਾਨ ਖਰੀਦ ਲੈਂਦਾ ਐਵੇਂ, ਕੋਈ ਉਹਦੀ ਲੋੜ ਹੀ ਨਹੀਂ ਹੁੰਦੀ ਹੈਗੀ। ਦੇਖੋ, ਉਹ ਸਸਤੇ ਦੇ ਚੱਕਰ 'ਚ
ਆਹ ਆਫਰ ਹੈ, ਆਹ ਆਫਰ ਹੈ, ਆਹ ਆਫਰ ਹੈ, ਉਹ ਲੈਂਦੇ ਲੈਂਦੇ ਉਹ ਪੰਜ ਹਜ਼ਾਰ 'ਚ ਕੁੰਡਾ ਕਰਾ ਕੇ ਘਰ ਆ ਜਾਂਦਾ।
ਆਹ ਆਫਰ ਆ। ਉਹ ਜਿਹੜੀ ਟਰਾਲੀ ਹੁੰਦੀ ਹੈ ਨਾ, ਉਹ ਐਂ ਭਰ ਜਾਂਦੀ ਹੈ ਜਿਵੇਂ
ਹੂੰ। ਜਿਹੜੇ ਆਫਰ ਦਿੰਦੇ ਨੇ ਜੀ ਉਹ, ਉਹਦੇ ਵਿੱਚ ਉਹਨਾਂ ਦੀ ਜਿਹੜੀ ਐਕਸਪਾਇਰੀ ਡੇਟ ਹੈ ਉਹ ਬਹੁਤ ਘੱਟ ਹੁੰਦੀ ਹੈ।
ਘੱਟ ਹੁੰਦੀ। ਪੋਤਾ ਸਮਾਨ ਲੈਣਾ ਸ਼ੁਰੂ ਹੋਇਆ, ਉਹਨਾਂ ਦੇ ਡੈਡੀ, ਉਹਨਾਂ ਦੇ ਬਜ਼ੁਰਗ, ਤਿੰਨ ਪੀੜ੍ਹੀਆਂ ਸਮਾਨ ਲੈਂਦੇ। ਉਲਟ ਵੀ ਹੋਇਆ। ਦੇਖੋ, ਇਹ ਵੀ ਇੰਨਾ ਪਿਆਰ ਹੈ ਉਹਨਾਂ ਨਾਲ, ਹੁਣ ਕਿਤੇ ਪਿਆਰ ਖਤਮ ਹੋ ਗਿਆ ਜੀ, ਹੁਣ ਕੋਈ ਆਉਂਦਾ ਹੀ ਨਹੀਂ ਹੈਗਾ। ਮੋਲਾਂ ਦਾ ਰੁਝਾਨ ਘਟਾਈਏ, ਛੋਟੇ ਦੁਕਾਨਦਾਰਾਂ ਨੂੰ ਆਪਾਂ ਫੇਰ ਉੱਦਾਂ ਹੀ ਦੁਬਾਰਾ ਕਰੀਏ ਜਿਵੇਂ ਪਹਿਲਾਂ ਹੁੰਦੇ ਹੁੰਦੇ ਸੀ।
ਅੱਜ ਤੁਹਾਡੇ ਨਾਲ ਅਸੀਂ ਇੱਕ ਨਵਾਂ ਪੋਡਕਾਸਟ ਲੈ ਕੇ ਆਏ, ਜਿਸ ਦੇ ਵਿੱਚ ਅਸੀਂ ਵਪਾਰੀ ਵਰਗ ਦੀ ਗੱਲਬਾਤ ਕਰਾਂਗੇ। ਇਸ ਵਿੱਚ ਅਸੀਂ ਵਪਾਰੀ ਵਰਗ ਦੀਆਂ ਸਮੱਸਿਆਵਾਂ ਦੱਸਾਂਗੇ। ਜਿਹੜਾ ਹੁਣ ਮੌਲਾਂ ਦਾ ਯੁੱਗ ਚੱਲ ਪਿਆ, ਮੌਲਾਂ ਦਾ ਟਰੈਂਡ ਚੱਲਿਆ ਹੋਇਆ ਹੈ, ਉਹਦੇ ਵਿੱਚ ਕੋਈ ਬੰਦਾ ਆਮ ਦੁਕਾਨਦਾਰ ਕੋਲ ਜਾ ਕੇ ਖੁਸ਼ ਨਹੀਂ, ਹਰ ਕੋਈ ਮੌਲ ਨੂੰ ਚੀਜ਼ ਲੈਣ ਵਾਸਤੇ ਭੱਜਦਾ। ਸਾਡੇ ਨਾਲ ਦੁਕਾਨਦਾਰ ਜੁੜੇ ਹੋਏ ਨੇ ਵੀਰ ਸਾਡੇ ਅਤੇ ਚੋਪੜਾ ਸਾਹਿਬ ਨੇ, ਇਹ ਇਹ ਆਪਾਂ ਨੂੰ ਦੱਸਣਗੇ ਸਮੱਸਿਆਵਾਂ ਕੀ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਆਪਣੇ Daak Television ਦਾ ਅਤੇ ਡਾਕ ਨਿਊਜ਼ ਦਾ ਬੜਾ ਧੰਨਵਾਦ ਹੈ, ਜਿਹੜੇ ਮੈਨੂੰ ਨਿਮਾਣੇ ਜਿਹੇ ਬੰਦੇ ਨੂੰ ਇਸ ਚੇਅਰ 'ਤੇ ਬੈਠਣ ਦਾ ਮੌਕਾ ਮਿਲਿਆ। ਅਤੇ ਅੱਜ ਦੀ ਸਮੱਸਿਆ ਮੌਲਾਂ ਦੀ ਹੈ ਅਤੇ ਛੋਟੇ ਦੁਕਾਨਦਾਰ ਦਾ ਬਿਜ਼ਨਸ ਫੇਲ ਹੈ ਜੀ, ਬਿਲਕੁਲ Total loss.
ਅੱਛਾ ਜੀ। ਹੂੰ।
ਮਾਲ 'ਚ ਜਾਂਦੇ ਹਾਂ ਲੋਕ, ਅੱਗੇ ਪ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਇਹੋ ਜਿਹਾ ਮਾਹੌਲ ਹੁੰਦਾ ਸੀ, ਰੌਣਕਾਂ ਲੱਗਦੀਆਂ ਹੁੰਦੀਆਂ ਸੀ ਦੁਕਾਨਾਂ 'ਤੇ। ਹੁਣ ਕੋਈ ਰੌਣਕਾਂ ਨਹੀਂ ਜੀ ਲੱਗਦੀਆਂ ਹੈਗੀਆਂ। ਮੈਂ ਆਪਣੇ ਪਿੰਡਾਂ ਵਾਲੇ ਭਰਾਵਾਂ ਨੂੰ, ਖਾਸ ਕਰਕੇ ਪਿੰਡਾਂ ਵਾਲੇ ਭਰਾਵਾਂ ਨੂੰ, ਕਿਉਂਕਿ ਮੇਰੀ ਦੁਕਾਨ ਪਿੰਡਾਂ ਵਾਲਿਆਂ ਨਾਲ ਹੀ ਜੁੜੀ ਹੋਈ ਹੈ, ਉਹ ਵੀ ਹੁਣ ਆਉਂਦੇ ਨਹੀਂ ਹੈਗੇ, ਬਹੁਤ ਘੱਟ ਆਉਂਦੇ ਆ ਅਤੇ ਸਾਨੂੰ ਬੜੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਅੱਛਾ ਜੀ।
ਬਹੁਤ ਸਮੱਸਿਆ ਇਸ ਚੀਜ਼ ਦੀ ਅਤੇ ਸਰਕਾਰ ਨੂੰ, ਮੌਜੂਦਾ ਸਰਕਾਰਾਂ ਨੇ ਜਿਹੜੀਆਂ, ਇਹਨਾਂ ਨੂੰ ਕੁਛ ਕਰਨਾ ਚਾਹੀਦਾ। ਸਾਡੇ ਖਰਚੇ ਵੀ ਜ਼ਿਆਦਾ ਨੇ, ਦੇਖੋ ਦੁਕਾਨਾਂ ਦੇ ਬਿਜਲੀ ਦੇ ਬਿੱਲ ਵੀ ਜ਼ਿਆਦਾ ਨੇ, ਸਾਨੂੰ ਕੋਈ ਰਿਆਇਤ ਨਹੀਂ ਹੈਗੀ ਬਿਜਲੀ ਦੇ ਬਿੱਲ ਦੇ ਵਿੱਚ। ਤਾਂ ਅਸੀਂ ਬਹੁਤ ਇਸ ਸਮੱਸਿਆ ਨੂੰ ਜੂਝ ਰਹੇ ਹਾਂ। ਅਤੇ ਦੇਖੋ ਹੁਣ ਮੌਲਾਂ ਦੇਖੋ ਤੁਸੀਂ, ਇੱਕ ਕਿਲੋਮੀਟਰ ਦੇ ਵਿੱਚ ਚਾਰ ਮੌਲ ਨੇ,
ਹੂੰ।
ਸਾਡੇ ਕੋਲ ਗਾਹਕ ਕਿੱਥੇ ਆ ਜਾਊਗਾ?
ਅਤੇ ਜਿਹੜੇ ਮਤਲਬ ਅੱਜ ਦੇ ਜਿਹੜੇ ਗਾਹਕ ਨੇ ਉਹ ਵੀ ਟਰੈਂਡਿੰਗ ਹੋ ਚੁੱਕੇ ਨੇ।
ਹਾਂ,
ਉਹ ਕਹਿੰਦੇ ਨੇ ਵੀ ਇੱਕੋ ਮਾਲ ਦੇ ਵਿੱਚੋਂ ਸਾਰਾ ਕੁਛ ਅਸੀਂ ਲੈ ਲਈਏ, ਲੈਣ ਚੀਨੀ ਜਾਂਦਾ ਬੰਦਾ, ਲੈ ਕੇ ਹੋਰ ਕੁਛ ਆ ਜਾਂਦਾ।
ਲੈ ਲਈਏ। ਹਾਂ, ਉਹਨੇ ਇੱਕ ਚੀਜ਼ ਲੈਣੀ ਹੈ, ਉਹਦੇ ਨਾਲ ਦਸ ਚੀਜ਼ਾਂ ਜੁੜ ਜਾਂਦੀਆਂ, ਉਹਨੂੰ ਲੋਸ ਆ ਉੱਥੇ, ਉਹ ਪੰਜ ਹਜ਼ਾਰ ਰੁਪਏ ਦਾ ਸਮਾਨ ਖਰੀਦ ਲੈਂਦਾ ਐਵੇਂ ਹੀ, ਕੋਈ ਉਹਦੀ ਲੋੜ ਹੀ ਨਹੀਂ ਹੁੰਦੀ ਹੈਗੀ।
ਹਾਂਜੀ ਹਾਂ ਹਾਂ ਲਓ,
ਦੇਖੋ, ਉਹ ਸਸਤੇ ਦੇ ਚੱਕਰ 'ਚ।
ਚਾਲੀ ਰੁਪਏ ਦੀ ਚੀਨੀ ਲੈਣ ਜਾਂਦਾ, ਆਹ ਆਫਰ ਹੈ, ਆਹ ਆਫਰ ਹੈ, ਆਹ ਆਫਰ ਹੈ, ਉਹ ਲੈਂਦੇ ਲੈਂਦੇ ਉਹ ਪੰਜ ਹਜ਼ਾਰ 'ਚ ਕੁੰਡਾ ਕਰਾ ਕੇ ਘਰ ਆ ਜਾਂਦਾ।
ਆਹ ਆਫਰ, ਉਹ ਜਿਹੜੀ ਟਰਾਲੀ ਹੁੰਦੀ ਹੈ ਨਾ, ਉਹ ਐਂ ਭਰ ਜਾਂਦੀ ਹੈ, ਜਿਵੇਂ ਤੁਸੀਂ ਸਮਝ ਸਕਦੇ ਹੋ ਨਾ, ਉਦੋਂ ਹੀ ਭਰ ਜਾਂਦੀ ਆ ਬਸ।
ਹੂੰ ਤੇ ਘਰ ਆ ਕੇ ਦੇਖਦਾ ਉਹਦੇ 'ਚੋਂ ਜ਼ਿਆਦਾਤਰ ਚੀਜ਼ਾਂ ਵਰਤਣਯੋਗ ਨਹੀਂ ਹੁੰਦੀਆਂ।
ਵਰਤਣ ਯੋਗ ਉਹ ਖਰਾਬ ਹੋ ਜਾਂਦੀਆਂ ਕਈ ਚੀਜ਼ਾਂ, ਬਹੁਤ ਬਹੁਤ ਕੁਛ ਹੈ।
ਹੂੰ ਐਕਸਪਾਇਰੀ, ਕਿਉਂਕਿ ਜਿਹੜੇ ਆਫਰ ਦਿੰਦੇ ਨੇ ਜੀ ਉਹ, ਉਹਦੇ ਵਿੱਚ ਉਹਨਾਂ ਦੀ ਜਿਹੜੀ ਐਕਸਪਾਇਰੀ ਡੇਟ ਹੈ ਉਹ ਬਹੁਤ ਘੱਟ ਹੁੰਦੀ ਹੈ।
ਘੱਟ ਹੁੰਦੀ। ਬਹੁਤ ਸਹੀ ਹੈ ਤੁਹਾਡਾ ਇਸ ਗੱਲ ਅਤੇ ਮੈਂ ਇਹੀ ਕਹੂੰਗਾ ਕਿ ਛੋਟੇ ਦੁਕਾਨਾਂ ਵੱਲ ਵੀ ਦੇਖਿਆ ਜਾਵੇ, ਉਹ ਬੁਝਦੇ ਜਾ ਰਹੇ ਹੈ। ਉਹ ਉਹਨਾਂ ਨੂੰ ਤੇਲ ਦੀ ਜ਼ਰੂਰਤ ਹੈ, ਉਹਨਾਂ ਦੇ ਦੀਵੇ ਨੂੰ ਤੇਲ ਦੀ ਜ਼ਰੂਰਤ ਹੈ। ਸਾਂਝ ਸਾਡੀ ਪਿੰਡਾਂ ਨਾਲ ਜੁੜੀ ਹੁੰਦੀ ਸੀ। ਤੁਹਾਨੂੰ ਇੱਕ ਮੈਂ ਕਿੱਸਾ ਸੁਣਾਉਂਦਾ ਛੋਟਾ ਜਿਹਾ।
ਹੂੰ
ਆਪਾਂ ਸੁਣਦੇ ਹੁੰਦੇ ਸੀ ਅੱਗੇ ਦਾਦਾ ਸਮਾਨ ਲੈਂਦਾ,
ਹੂੰ
ਉਹਨਾਂ ਦਾ ਅੱਗੇ ਬੇਟਾ, ਉਹਨਾਂ ਦਾ ਪੋਤਾ।
ਹੂੰ
ਮੇਰੇ ਕੋਲੋਂ ਬਧੌਛੀ ਤੋਂ, ਆਪਣੇ ਬਧੌਛੀ ਕਲਾਂ ਪਿੰਡ ਪੈਂਦਾ, ਪੋਤਾ ਫਤਿਹਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਪੋਤਾ ਸਮਾਨ ਲੈਣਾ ਸ਼ੁਰੂ ਹੋਇਆ, ਉਹਨਾਂ ਦੇ ਡੈਡੀ, ਉਹਨਾਂ ਦੇ ਬਜ਼ੁਰਗ, ਤਿੰਨ ਪੀੜ੍ਹੀਆਂ ਸਮਾਨ ਲੈਂਦੇ।
ਹੂੰ ਫਤਿਹਗੜ੍ਹ ਸਾਹਿਬ 'ਚ। ਹੂੰ ਹੂੰ
ਉਲਟ ਵੀ ਹੋਇਆ ਦੇਖੋ ਇਹ ਵੀ ਇੰਨਾ ਪਿਆਰ ਹੈ ਉਹਨਾਂ ਨਾਲ।
ਹੂੰ
ਹੁਣ ਕਿਤੇ ਪਿਆਰ ਖਤਮ ਹੋ ਗਿਆ ਜੀ, ਹੁਣ ਕੋਈ ਆਉਂਦਾ ਹੀ ਨਹੀਂ ਹੈਗਾ ਉੱਦਾਂ। ਅਸੀਂ ਬਹੁਤ ਦੇਖਿਆ, ਜਿਹੜੇ ਮੈਨੂੰ ਦੇਖਦੇ ਹੋਣਗੇ ਉਹ ਮੈਨੂੰ ਪਹਿਚਾਣ ਲੈਣਗੇ ਵੀ ਉਹੀ ਰੌਣਕਾਂ ਲਾ ਦਿਓ ਮਿੱਤਰੋ ਜਿਹੜੀਆਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਹੁੰਦੀਆਂ ਸੀ, ਕਿ ਲਾ ਦਿਓ ਰੌਣਕਾਂ ਤੁਸੀਂ।
ਹੂੰ ਹੂੰ ਹੂੰ
ਚੋਪੜਾ, ਤੁਹਾਨੂੰ ਪਤਾ ਵੀ ਚੋਪੜਾ ਆਪਣੇ, ਮੈਨੂੰ ਸਾਰਾ ਇਲਾਕਾ ਜਾਣਦਾ ਆਲੇ ਦੁਆਲੇ।
ਹੂੰ ਚੋਪੜਾ ਸਰਹੰਦ ਦੇ ਵਿੱਚ ਵਧੀਆ ਸਟੋਰ ਹੈ।
ਅਤੇ ਇਸ ਕਰਕੇ ਉਹੀ ਰੌਣਕਾਂ ਲਾ ਦਿਓ ਮਿੱਤਰੋ, ਉਹੀ ਜਿਵੇਂ ਤੁਸੀਂ ਆਉਂਦੇ ਹੁੰਦੇ ਸੀ, ਉਹ ਮੇਰੇ ਮਾਮੇ ਦਾ ਮੁੰਡਾ ਸਮਾਨ ਲੈਣ ਆ ਰਿਹਾ, ਜਾਇਜ਼ ਲਾਈ ਓਏ, ਉਹ ਮੇਰੀ ਭੂਆ ਦਾ ਮੁੰਡਾ ਲੈਣ ਆ ਰਿਹਾ, ਜਾਇਜ਼ ਲਾਈ ਓਏ।
ਹੂੰ
ਫੋਨ ਹੁਣ ਕੋਈ ਫੋਨ ਹੀ ਨਹੀਂ ਜੀ ਆਉਂਦਾ।
ਹੂੰ
ਅਸੀਂ ਫੋਨਾਂ ਦੇ ਵਿੱਚ ਗਾਹਕਾਂ ਨੂੰ ਦੇਖੀ ਜਾਂਦੇ ਹਾਂ ਵੀ ਇਹ ਹੁੰਦੇ ਸੀ, ਆਹ ਹੁੰਦੇ ਸੀ, ਪਰ ਉਹ ਸਾਡੇ ਕੋਲ ਆਉਂਦੇ ਨਹੀਂ ਹੈਗੇ ਹੁਣ।
ਉਹਦੇ ਲਈ ਆਪਾਂ ਕਰ ਕੀ ਸਕਦੇ ਹਾਂ ਜੀ? ਤੁਸੀਂ ਆਪਣਾ ਸੁਝਾਅ ਦਿਓ।
ਕਰ ਕੀ ਸਕਦੇ ਹਾਂ? ਮੈਂ ਆਪਾਂ ਬੇਨਤੀ ਓ ਕਰ ਸਕਦੇ ਹਾਂ ਕਿ ਮੁੱਲਾਂ ਦਾ ਰੁਝਾਨ ਘਟਾਈਏ, ਛੋਟੇ ਦੁਕਾਨਦਾਰਾਂ ਨੂੰ ਆਪਾਂ ਫੇਰ ਉੱਦਾਂ ਹੀ ਦੁਬਾਰਾ ਕਰੀਏ ਜਿਵੇਂ ਪਹਿਲਾਂ ਹੁੰਦੇ ਹੁੰਦੇ ਸੀ।
ਹੂੰ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਹੁੰਦੇ ਸੀ ਉਹ ਤੁਹਾਨੂੰ ਛਮਾਹੀ ਬਾਅਦ ਪੈਸੇ ਦਿੰਦੇ ਹੁੰਦੇ ਸੀ, ਇੱਕ ਤਰ੍ਹਾਂ ਦੀ ਸਾਂਝ ਬਣੀ ਹੁੰਦੀ ਸੀ।
ਸਾਂਝ, ਪਰਿਵਾਰਿਕ ਸਾਂਝ।
ਹੂੰ
ਅਸੀਂ ਉਹਨਾਂ ਦੇ ਜਾਣਾ, ਘਰ ਜਾਣਾ, ਔਰ ਮੈਂ ਕਹਿ ਦੇਣਾ ਵੀਰ ਜੀ ਲੱਸੀ ਲਿਆਇਓ, ਔਰ ਪੰਜ ਲੀਟਰ ਲੱਸੀ ਆ ਜਾਣੀ ਕੈਨੀ 'ਚ।
ਹੂੰ ਸ਼ਾਹੂਕਾਰ ਨਾਲ ਜ਼ਿਮੀਂਦਾਰ ਦਾ ਗੂੜਾ ਸੰਬੰਧ ਸੀ। ਜੇ ਸ਼ਾਹੂਕਾਰ ਅਗਲਾ ਘਰੋਂ ਪਿੰਡ ਤੋਂ ਆ ਰਿਹਾ, ਸ਼ਾਹੂਕਾਰ ਵਾਸਤੇ ਦਹੀਂ ਜਾਂ ਲੱਸੀ ਲੈ ਕੇ ਆਉਂਦਾ ਸੀ।
ਆਉਂਦਾ ਸੀ ਉਹ, ਅਸੀਂ ਆਪਣਾ ਮਾਣ ਸਮਝਦੇ ਸੀ ਵੀ ਅਸੀਂ ਕਹਿ ਦਿੱਤਾ ਤਾਂ ਆਉਣੀ ਆ ਉਹ।
ਗੰਨੇ ਵੀ ਤੁਹਾਨੂੰ ਦਿੰਦੇ ਸੀ।
ਗੰਨੇ, ਬਹੁਤ ਚੀਜ਼ਾਂ ਜੀ। ਸਾਨੂੰ ਤਾਂ ਵੈਸੇ ਹੀ ਖੁਸ਼ੀ ਹੋ ਜਾਂਦੀ ਹੈ ਸਾਡੀ ਦੁਕਾਨ 'ਤੇ ਜਾਂ ਜ਼ਿਮੀਂਦਾਰ ਭਾਈ ਆ ਜਾਂਦਾ, ਸਾਡਾ ਤਾਂ ਮਨ ਵੈਸੇ ਹੀ ਉੱਚਾ, ਕਿਉਂਕਿ ਅਸੀਂ ਜ਼ਿਮੀਂਦਾਰ ਨਾਲ ਜੁੜੇ ਹੋਏ ਪਰਿਵਾਰ 'ਚੋਂ ਵੀ ਹਾਂ ਅਤੇ ਵੈਸੇ ਵੀ ਦੁਕਾਨ 'ਤੇ ਸਾਡੇ ਕੋਲ ਮੇਰੇ ਜ਼ਿਮੀਂਦਾਰ ਭਾਈ ਉਹ ਆਉਂਦੇ ਆ ਜ਼ਿਆਦਾ ਜੀ।
ਹੂੰ
ਮੇਰੀ ਤਾਂ ਜ਼ਿਮੀਂਦਾਰਾਂ ਨਾਲ ਬਹੁਤ ਸਾਂਝ ਹੈ, ਬਹੁਤ ਪਿਆਰ ਹੈ ਪਿੰਡਾਂ ਵਾਲਿਆਂ ਨਾਲ। ਇਹ ਪਿਆਰ ਨੂੰ ਵਧਾਓ, ਘਟਾਓ ਨਾ।
ਹੂੰ
ਅਖੀਰ 'ਚ ਮੈਂ ਇਹੀ ਗੱਲ ਕਹੂੰਗਾ, ਇਹਨੂੰ ਵਧਾਓ।
ਜਿਹੜੇ ਮਾਲ ਨੇ ਉਹਦੇ ਵਿੱਚ ਆਪਾਂ ਨੂੰ ਸਮਾਨ ਮਿਲ ਜਾਂਦਾ ਹੈ। ਤੁਹਾਨੂੰ ਇਹ ਚੀਜ਼ ਦੀ ਦਿੱਕਤ ਵੀ ਬਹੁਤ ਆਉਂਦੀ ਹੋਊਗੀ, ਕਿਉਂਕਿ ਦੁਕਾਨਦਾਰ ਕੋਲ ਤਾਂ ਆਮ ਵਰਗ ਵੀ ਆ ਰਿਹਾ, ਕੋਈ ਕਹਿੰਦਾ ਮੈਨੂੰ ਸੌ ਵਾਲੀ ਚੀਜ਼ ਤੀਹ 'ਚ ਦੇ ਦੇ, ਕੋਈ ਬੰਦਾ ਕਹਿੰਦਾ ਮੈਨੂੰ ਸੌ ਦਾ ਵੀ ਕੋਈ ਚੱਕਰ ਨਹੀਂ, ਵਧੀਆ ਚੀਜ਼ ਦੇ ਦੇ। ਤੁਹਾਨੂੰ ਤਾਂ ਇਹ ਚੀਜ਼ 'ਚ ਬਹੁਤ ਸਮੱਸਿਆ ਆਉਂਦੀ ਹੋਊਗੀ, ਤੁਹਾਨੂੰ ਕਿੰਨਾ ਕੁ ਤੁਸੀਂ ਸਮਾਨ ਰੱਖ ਲਓਗੇ?
ਬਹੁਤ ਸਮੱਸਿਆ ਆਉਂਦੀ ਹੈ, ਬਹੁਤ ਵਰਾਇਟੀ ਪੂਰੀ ਕਰਨੀ ਬਹੁਤ ਔਖੀ ਹੈ ਜੀ ਦੁਕਾਨਦਾਰ ਲਈ।
ਹੂੰ ਹੂੰ
ਵਰਾਇਟੀ ਅਤੇ ਡਿਊਟੀ ਦੋਨੇ ਚੀਜ਼ਾਂ ਬਰਾਬਰ ਨੇ।
ਹੂੰ
ਜਿਹੜੀ ਡਿਊਟੀ ਦੁਕਾਨਦਾਰ ਦੇ ਸਕਦਾ, ਉਹ ਕੋਈ ਦੇ ਨਹੀਂ ਜੀ ਸਕਦਾ।
ਹੁਣ ਜਿਵੇਂ ਤੁਹਾਡੀ ਦੁਕਾਨ ਬੰਦ ਹੋਊਗੀ, ਮੰਨ ਲਓ ਤੁਹਾਨੂੰ ਕਿਤੇ ਕੰਮ ਹੈ, ਜਿਹੜਾ ਤੁਹਾਡੇ ਨਾਲ ਪ੍ਰੇਮ ਕਰਦਾ ਉਹ ਤਾਂ ਕਹੂਗਾ ਚੋਪੜਿਆ, ਤੁਹਾਨੂੰ ਆਉਣਾ ਪੈਣਾ।
ਆ ਹੁਣ ਆਉਣਾ ਪੈਣਾ। ਹੁਣ ਮੈਨੂੰ ਅੱਜ ਤੁਸੀਂ ਉਹ ਜਸਟ ਬੁਲਾਇਆ, ਦੇਖੋ ਵੀ ਤੇਰੀ ਦੁਕਾਨ ਬੰਦ ਹੈ, ਮੈਂ ਕੁਛ ਲੈਣਾ, ਮੈਂ ਆਇਆ ਜਦੇ ਨਾਲ ਦੀ ਨਾਲ।
ਹਾਂ,
ਆਉਣਾ ਪੈਂਦਾ ਜੀ ਸਾਨੂੰ, ਰਾਤ ਨੂੰ ਵੀ ਆਉਣਾ ਪੈਂਦਾ ਕਈ ਵਾਰ ਕਿਸੇ ਦੇ, ਮੰਨ ਲਓ ਸਵੇਰੇ ਵਿਆਹ ਏ, ਜ਼ਰੂਰੀ ਹੁੰਦਾ।
ਕਈ ਵਾਰ ਜ਼ਰੂਰੀ ਹੁੰਦਾ ਹੈ।
ਅਸੀਂ ਇੱਥੇ ਤੱਕ ਵੀ ਸਮਾਨ ਦਿੱਤਾ ਹੈ, ਉੱਧਰ ਤਾਂ ਮੁੰਡਾ ਘੋੜੀ ਚੜ੍ਹ ਰਿਹਾ ਹੁੰਦਾ, ਮੇਰਾ ਆਹ ਸਮਾਨ ਰਹਿ ਗਿਆ ਭਾਈ ਚੋਪੜੇ ਦੇ ਕੇ ਜਾ। ਇਹ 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 ਵੀ ਹੁੰਦਾ ਸਾਡਾ, ਅਸੀਂ ਦੇਣ ਜਾਂਦੇ, ਸਾਡਾ ਫਰਜ਼ ਹੈ, ਸਾਡਾ ਪਿਆਰ ਹੈ,
ਅੱਛਾ ਜੀ। ਹੂੰ ਤੇ ਜਿਹੜੇ ਜਿਹੜੇ ਹੁਣ ਮਾਲ ਖੁੱਲ੍ਹੇ ਨੇ, ਉਹਦੇ ਮਤਲਬ ਹੁਣ ਅੰਬਾਨੀ ਅਡਾਨੀਆਂ ਨੇ ਖੋਲ੍ਹਤੇ, ਇਹਦੇ ਵਿੱਚ ਆਪਣਾ ਜਿਹੜੀਆਂ ਸੂਬਾ ਸਰਕਾਰ ਨੇ ਉਹ ਕੀ ਸਹਿਯੋਗ ਕਰ ਸਕਦੀਆਂ ਨੇ?
ਸਾਡਾ ਫਰਜ਼ ਬਣਦਾ। ਮੈਂ ਤਾਂ ਬੇਨਤੀ ਓ ਕਰ ਸਕਦਾ ਜੀ ਸੂਬਾ ਸਰਕਾਰਾਂ ਨੂੰ ਕਿ ਦੇਖੋ ਤੁਸੀਂ ਐਡੇ ਐਡੇ ਮੋਲ ਆ, ਸਾਡੇ ਲਈ ਵੀ ਕੁਛ ਸੋਚੋ।
ਹੂੰ ਹੂੰ
ਅਸੀਂ ਕਿੱਥੇ ਜਾਵਾਂਗੇ ਜੀ? ਸਾਡੇ ਵੀ ਦੇਖੋ ਦੁਕਾਨਾਂ 'ਤੇ ਅਸੀਂ ਆਪਣੀਆਂ ਜਵਾਨੀਆਂ ਖਤਮ ਕਰਤੀਆਂ ਜੀ,
ਉੱਥੇ ਆਪਾਂ ਨੂੰ ਹੂੰ
ਦਾੜ੍ਹੀ ਚਿੱਟੀ ਹੋ ਗਈ, ਹੁਣ ਅਸੀਂ ਕੀ ਕਰ ਸਕਦੇ ਹਾਂ?
ਹੂੰ
ਨੌਕਰੀ ਤਾਂ ਅਸੀਂ ਕਰ ਨਹੀਂ ਸਕਦੇ, ਹੁਣ ਤਾਂ ਦੁਕਾਨ ਹੀ ਕਰਨੀ ਹੈ ਜਦ ਤੱਕ ਸਾਹ ਹੈ ਸਰੀਰ 'ਚ।
ਬਹੁਤ ਸਹੀ ਗੱਲ ਹੈ। ਹੂੰ
ਹੁਣ ਦੱਸੋ ਕੀ ਕਰੀਏ? ਅਸੀਂ ਤਾਂ ਇਸ ਚੀਜ਼ ਤੋਂ ਬੜੇ ਪਰੇਸ਼ਾਨ ਹੈ ਵੀ ਅਸੀਂ ਕੀ ਕਰਾਂਗੇ, ਸਾਡਾ ਆਉਣ ਵਾਲਾ ਫਿਊਚਰ ਕੀ ਹੋਊਗਾ।
ਅੱਗੇ
ਸਾਡੀਆਂ ਵੀਹ ਵੀਹ ਸਾਲ ਦੀਆਂ ਮਿਹਨਤਾਂ ਖਤਮ ਹੋ ਰਹੀਆਂ।
ਹੂੰ ਜੇ ਤੁਸੀਂ ਵਧੀਆ ਸਮਾਨ ਰੱਖੋਗੇ ਤਾਂ ਗਾਹਕ ਆਉਂਦਾ ਰਹੂਗਾ, ਨਹੀਂ ਉਹ ਵੀ ਖਤਮ ਹੈ।
ਹਾਂ ਨਹੀਂ, ਉਹ ਵੀ ਖਤਮ ਹੈ। ਸਾਨੂੰ ਬੜੀ ਮੇਨਟੇਨ ਕਰਨੀ ਪੈਂਦੀ ਹੈ
ਹੂੰ ਅੱਗੇ ਤੁਹਾਡੇ ਬੱਚਿਆਂ ਦਾ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਸ਼ਾਹੂਕਾਰ ਦਾ ਬੇਟਾ ਸ਼ਾਹੂਕਾਰ।
ਦੁਕਾਨ। ਹੁਣ ਉਹ ਦੇਖਦੇ ਤੱਕ ਨਹੀਂ ਦੁਕਾਨਾਂ ਦਾ ਹਾਲ ਦੇਖ ਕੇ, ਉਹ ਕਹਿੰਦੇ ਅਸੀਂ ਆਉਣਾ ਨਹੀਂ ਦੁਕਾਨਾਂ 'ਤੇ।
ਹੂੰ
ਦੱਸੋ ਕੀ ਕਰਾਂਗੇ ਜੀ? ਇਹ ਤਾਂ ਚੀਜ਼ਾਂ ਬੜੀਆਂ, ਅਸੀਂ ਮੁਸ਼ਕਿਲ ਦੌਰ 'ਚੋਂ ਨਿਕਲ ਰਹੇ ਹਾਂ ਇਸ ਟਾਈਮ, ਬੜੇ ਮੁਸ਼ਕਿਲ ਦੌਰ 'ਚੋਂ। ਜੇ ਤੁਹਾਨੂੰ ਸੱਚਾਈ ਦੱਸਾਂ, ਬਹੁਤ ਸੱਚਾਈ ਹੈ ਇਸ ਚੀਜ਼ ਦੇ ਵਿੱਚ ਕਿ ਮੁਸ਼ਕਿਲ ਦੌਰ ਬਹੁਤ ਹੀ ਜ਼ਿਆਦਾ,
ਇਹ ਜਿਹੜਾ ਆਪਣਾ ਆਉਣ ਵਾਲਾ ਸਮਾਂ ਹੈ, ਇਹ ਵਪਾਰੀ ਵਰਗ ਲਈ ਹੋਰ ਮੁਸ਼ਕਿਲ ਦਾ ਕਾਰਨ ਬਣੂਗਾ, ਕਿਉਂਕਿ ਮਾਲ ਹੋਰ ਖੁੱਲ੍ਹ ਜਾਣਗੇ।
ਹੋਰ ਜ਼ਿਆਦਾ ਮੁਸ਼ਕਿਲ ਹੋਊਗਾ ਜੀ, ਬਹੁਤ ਮੁਸ਼ਕਿਲ। ਵਿਹਲੇ ਹੋ ਜਾਣਗੇ ਜੀ ਦੁਕਾਨਦਾਰ, ਛੋਟੇ ਦੁਕਾਨਦਾਰ ਖਤਮ ਹੋ ਜਾਣਗੇ ਜੀ।
ਹੂੰ
ਇਸ ਚੀਜ਼ ਦਾ ਮੈਨੂੰ ਬੜਾ ਉਹ ਹੈ, ਅਫਸੋਸ ਹੈ। ਅਸੀਂ ਵੀ ਵਿੱਚ ਹੀ ਹੈ, ਮੇਰੇ ਹੋਰ ਦੁਕਾਨਦਾਰ ਭਾਈ ਵੀ ਵਿੱਚ ਹੀ ਆ, ਸਾਰੇ ਖਤਮ ਹੋ ਜਾਣਗੇ।
ਹੂੰ ਜਿਵੇਂ ਹੁਣ ਪਹਿਲਾਂ ਇੱਥੇ ਧਰਨੇ ਲੱਗ ਰਹੇ ਨੇ ਬਾਰਡਰਾਂ ਦੇ ਉੱਤੇ, ਕਿਸਾਨ ਵਿੱਚ ਤੁਹਾਡੇ ਵੱਲ ਦੁਬਾਰਾ ਵੀ ਮੁੜੇ ਨੇ ਵੀ ਅਸੀਂ ਮੌਲਾਂ 'ਚ ਨਹੀਂ ਜਾਣਾ। ਕਈ ਦੁਕਾਨ ਕਈ ਜਿਹੜੇ ਕਿਸਾਨ ਨੇ ਉਹ ਪੱਕੇ ਵੀ ਨੇ ਵਾਅਦੇ ਦੇ ਵੀ ਅਸੀਂ ਮੌਲਾਂ 'ਚੋਂ ਨਹੀਂ ਸਮਾਨ ਖਰੀਦਣਾ, ਅਸੀਂ ਆਪਣੇ ਆਪਣੇ ਵਰਗਾਂ ਤੋਂ ਖਰੀਦਾਂਗੇ, ਆਪਣੇ ਵਪਾਰੀਆਂ ਤੋਂ।
ਵਾਪਸ ਆਏ ਆ ਜੀ, ਬਹੁਤ ਹੁੰਦੀਆਂ ਗੱਲਾਂ ਇਹ, ਪਰ ਜਿਹੜੇ ਹੋਰ ਆ ਉਹਨਾਂ ਨੂੰ ਵੀ ਵਾਪਸ ਆਉਣਾ ਚਾਹੀਦਾ।
ਹੂੰ
ਪੁਰਾਣਾ ਪਿਆਰ ਉਵੇਂ ਹੀ ਕਰ ਲਓ ਮੇਰੇ ਭਰਾਵੋ ਮਿੱਤਰੋ, ਜਿਵੇਂ ਪਹਿਲਾਂ ਪੰਜ ਸੱਤ ਸਾਲ ਪਹਿਲਾਂ ਰੌਣਕਾਂ ਲੱਗਦੀਆਂ ਸੀ, ਮੈਂ ਦੁਬਾਰਾ ਫੇਰ ਕਹਿੰਦਾ ਕਿ ਉੱਦਾਂ ਹੀ ਰੌਣਕਾਂ ਲੱਗਣ ਦੁਕਾਨ 'ਤੇ, ਆਈ ਜਾਓ ਜਾਈ ਜਾਓ।
ਹੂੰ ਜਿਹੜੇ ਦੁਕਾਨ ਦੇ ਉੱਤੇ ਆਪਾਂ ਨੂੰ ਮਾਲ ਦੇ ਵਿੱਚੋਂ ਸਮਾਨ ਮਿਲਦਾ ਹੈ, ਉਹ ਕਈ ਵਾਰ ਉਹ ਹੁੰਦਾ ਤੀਹ ਰੁਪਈਏ, ਉਹਦੇ 'ਤੇ ਪ੍ਰਿੰਟ ਲਿਖਿਆ ਵਾ ਨਾਈਨਟੀ ਨਾਈਨ।
ਹਾਂ, ਉਨਾ ਹੀ ਉਹਨਾਂ ਨੇ ਲੈਸ ਕਰ ਦੇਣੇ ਜੀ।
ਲੋਕ ਖੁਸ਼ ਹੋ ਕੇ ਲੈ ਰਹੇ ਨੇ।
ਉਹ ਭਾਈ ਉਹਨਾਂ ਦੇ ਲੋਹੇ ਦੇ ਕਾਊਂਟਰ ਨੇ ਜਿੱਥੇ ਤੁਸੀਂ ਸਮਾਨ ਰੱਖਦੇ ਆ, ਲੋਹੇ ਦੇ ਹੀ ਦਿਲ ਨੇ।
ਅੱਛਾ ਜੀ, ਇੱਕ ਗੱਲ ਹੋਰ ਵੀ ਹੈ, ਆਪਾਂ ਤੁਹਾਨੂੰ ਕਹਿ ਦਾਂਗੇ ਵੀ ਚੋਪੜਾ ਸਾਹਿਬ ਆਹ ਸੌ ਰੁਪਏ ਦੀ ਚੀਜ਼ ਆ, ਮੈਨੂੰ ਤੀਹ ਦੀ ਦੇ, ਉੱਥੇ ਕੋਈ ਨਹੀਂ ਕਹਿੰਦਾ।
ਉੱਥੇ ਕੋਈ ਨਹੀਂ ਕਹਿੰਦਾ ਜੀ। ਉੱਥੇ ਤਾਂ ਤੁਸੀਂ ਲਿਫਾਫਾ ਵੀ ਤਿੰਨ ਰੁਪਈਏ ਦਾ ਲੈਂਦੇ ਹੋ,
ਨਾ ਉਹ ਮੰਨਦੇ ਨੇ। ਤਿੰਨ ਦਾ ਨਹੀਂ ਜੀ, ਸਤਾਈ ਅਠਾਈ ਰੁਪਏ ਦਾ ਲਿਫਾਫਾ ਲੈਂਦੇ ਕੋਈ ਅਠਾਰਾਂ, ਹਾਂ ਅਠਾਰਾਂ ਰੁਪਏ ਦਾ ਲਿਫਾਫਾ ਜਮਾਂ ਹੀ ਉਹ ਹੁੰਦਾ ਹੈ ਰੱਦੀ।
ਤਿੰਨ ਰੁਪਏ ਤੋਂ ਛੋਟਾ ਜਿਹਾ ਜਾਲੀ ਜੀ ਲਿਫਾਫਾ ਹੋਰ ਇਹੋ ਜਿਹੇ। ਕਦੇ ਇਹ ਵੀ ਸਮਾਂ ਹੁੰਦਾ ਸੀ ਸਾਡੇ ਕੋਲ ਦੁਕਾਨ 'ਤੇ ਸਾਨੂੰ ਉਹਨਾਂ ਦੇ ਜਿਵੇਂ ਕੋਈ ਨੇੜੇ ਰਹਿੰਦੇ ਆ ਸਾਡੇ ਦੁਕਾਨਾਂ ਦੇ ਜਾਂ ਹੋਰ ਰਹਿੰਦੇ ਆ, ਉਹ ਕਹਿੰਦੇ ਸੀ ਸਾਡੇ ਬ ਤੁਸੀਂ ਉਰੇ ਬੈਠੇ ਹੋ ਜੀ, ਸਾਡੇ ਬੱਚਿਆਂ ਦਾ ਖਿਆਲ ਰੱਖਿਓ, ਇੱਥੋਂ ਨਿਕਲਦੇ ਨੇ।
ਹੂੰ ਹੂੰ ਹੂੰ
ਇੰਨਾ ਪਿਆਰ ਹੁੰਦਾ ਸੀ ਗ੍ਰਾਹਕਾਂ ਦਾ। ਪਰ ਹੁਣ ਕੋਈ ਨਹੀਂ ਕਹਿੰਦਾ ਵੀ ਜੀ ਇੱਥੋਂ ਬੱਚੇ ਸਾਡੇ ਨਿਕਲਦੇ ਹੈ, ਟਿਊਸ਼ਨ ਜਾਂਦੇ ਆ, ਕੋਈ ਆਉਂਦੇ ਆ, ਵੀ ਮਾੜਾ ਜਿਹਾ ਖਿਆਲ ਰੱਖਿਓ ਜੀ।
ਹਾਂ, ਇਹ ਤਾਂ ਹੂੰ ਹਾਂ, ਤੁਸੀਂ ਧਿਆਨ ਰੱਖਿਓ। ਹੂੰ
ਬੜਾ ਇਹ ਚੀਜ਼ ਦਾ ਹੁਣ ਕੋਈ ਕਹਿੰਦਾ ਹੀ ਨਹੀਂ ਹੈਗਾ।
ਪਤਾ ਨਹੀਂ ਤਾਂ ਜ਼ਿੰਦਗੀ ਫਾਸਟ ਹੋ ਗਈ, ਪਤਾ ਨਹੀਂ ਇੱਕ ਦੂਜੇ ਲਈ ਸਮਾਂ ਹੀ ਨਹੀਂ ਹੈਗਾ।
ਪਤਾ ਨਹੀਂ ਕੀ ਹੋ ਗਿਆ, ਜ ਸਮਾਂ ਹੀ ਐ ਚੇਂਜ ਹੋਇਆ ਜੀ, ਬਸ ਤੁਹਾਨੂੰ ਕਿਆ ਦੱਸੀਏ।
ਹੂੰ
ਬਸ ਸਮੇਂ ਦੇ ਹਿਸਾਬ ਨਾਲ ਅਸੀਂ ਤਾਂ ਪਿਆਰ ਮੰਗਦੇ ਹਾਂ ਬਸ। ਗ੍ਰਾਹ ਦੁਕਾਨਦਾਰ ਨੂੰ ਪਿਆਰ ਚਾਹੀਦਾ ਗਾਹਕ ਦਾ, ਬਸ ਕੁਛ ਨਹੀਂ ਹੋਰ ਚਾਹੀਦਾ ਸਾਨੂੰ।
ਹੂੰ
ਕੋਈ ਪੈਸਿਆਂ ਤੱਕ ਨਹੀਂ ਹੁੰਦਾ, ਘੱਟ ਵੱਧ ਕੁਛ ਨਹੀਂ ਹੁੰਦਾ ਜੀ, ਫਰਕ ਪੈਂਦਾ ਦੁਕਾਨਦਾਰ ਨੂੰ, ਸਭ ਹੋ ਜਾਂਦਾ। ਉਹਨੂੰ ਇਹ ਹੋ ਜਾਂਦਾ ਮੇਰੀ ਤੁਹਾਡੀ ਦੁਕਾਨ 'ਤੇ ਜਦ ਕੋਈ ਗ੍ਰਾਹਕ ਚੜ੍ਹਦਾ ਨਾ, ਤੁਹਾਡੇ ਮਾਣ ਨੂੰ, ਪਿਆਰ ਨੂੰ, ਸਨਮਾਨ ਨੂੰ ਚੜ੍ਹਦਾ।
ਹੁਣ ਜਿਵੇਂ ਤੁਸੀਂ ਲਾ ਲਓ ਛੋਟਾ ਮੋਟਾ ਬਨੈਣ ਜਾਂ ਨਿੱਕਰਾਂ ਹੀ ਲਾ ਲਓ, ਜੌਕੀ ਦੇ ਸ਼ੋਰੂਮ 'ਤੇ ਜਾ ਕੇ ਉਹਨੂੰ ਕਦੇ ਨਹੀਂ ਬੰਦਾ ਕਹਿੰਦਾ ਵੀ ਤੂੰ ਇੰਨੇ ਦੀ ਲਾ ਲਾ, ਉੱਥੇ ਚਾਹੇ ਉਹ ਪੰਜ ਸੌ ਦਾ ਨਿੱਕਰ ਲਾ ਦੇਵੇ, ਚੋਪੜੇ ਨੂੰ ਕਹਿਣਗੇ ਵੀ ਨੜਿਨਵੇਂ ਦੀ ਉਹ ਲੈਣੀ ਹੈ ਤੇ ਤੋਂ ਸੌ ਦੀ ਵੀ ਨਹੀਂ ਲੈਣੀ।
ਫਿਰ ਚੋਪੜਾ ਵੀ ਐਵੇਂ ਦੇ ਵੀ ਦਿੰਦਾ, ਚੋਪੜਾ ਵੀ ਦੇ ਦਿੰਦਾ ਫਿਰ ਭਾਈ ਵੀ ਯਾਰ ਲੈ ਲਓ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ।
ਹਾਂ, ਫਿਰ ਉਹ
ਇੱਥੇ ਤਾਂ ਤੇਰਾਂ ਤੇਰਾਂ ਹੀ ਹੈ ਅੱਜ ਤੱਕ ਚੌਵੀ ਸਾਲ 'ਚ ਤਾਂ ਬਾਬੇ ਨਾਨਕ ਵਾਲਾ ਹੀ ਕੰਮ ਹੈ ਵੀ ਲੈ ਜਾਓ।
ਹਾਂ ਹੂੰ
ਔਰ ਪਰਮਾਤਮਾ ਨੇ ਫਰਕ ਵੀ ਨਹੀਂ ਜੇ ਪਾਇਆ।
ਮੋਲਾਂ ਜਿਹੜੇ ਮਾਲ ਨੇ, ਉਹਨਾਂ 'ਚ ਲੋਕ ਰਗੜਾ ਵੀ ਖਾ ਰਹੇ ਨੇ, ਪਤਾ ਨਹੀਂ ਕਿਉਂ ਸਮਾ ਆਪਣੇ ਇੱਜ਼ਤ ਲਈ ਬੋਲਦੇ ਨਹੀਂ ਹੈਗੇ ਉੱਥੇ। ਜਿਹੜੀਆਂ ਆਮ ਚੀਜ਼ਾਂ ਜਿਹੜੇ ਆਪਾਂ ਨੂੰ ਪਤਾ ਵੀ ਇਹ ਇੰਨੇ ਦੀ ਹੈ ਨਹੀਂ, ਉਹ ਵੀ ਉਹ ਦੁੱਗਣੇ ਭਾਅ ਦੇ ਵਿੱਚ।
ਪਹਿਲਾਂ ਸ ਪਹਿਲਾਂ ਛੋਟੇ ਦੁਕਾਨਦਾਰ ਕੋਲ ਜਾਓ, ਉਹ ਪੈਸਾ ਤੁਹਾਡੇ ਸ਼ਹਿਰ 'ਚ ਰਹੂਗਾ,
ਹੂੰ ਹੂੰ ਮੇਨ ਗੱਲ।
ਉਹ ਪੈਸਾ ਤੁਹਾਡੇ ਸ਼ਹਿਰ 'ਚ ਰਹੂਗਾ, ਕਿਤੇ ਨਾ ਕਿਤੇ ਉਹ ਚੇਨ ਬਣੀ ਹੋਊਗੀ।
ਹੂੰ
ਜੇ ਮੇਰੇ ਕੋਲ ਪੈਸਾ ਆਇਆ ਤਾਂ ਉਹ ਕਿਸੇ ਹੋਰ ਕੋਲ ਜਾਊਗਾ, ਉਹ ਫਿਰ ਕਿਸੇ ਹੋਰ ਕੋਲ ਜਾਊਗਾ, ਉਹ ਚੇਨ ਬਣੀ ਹੋਈ ਹੈ। ਜੇ ਪੈਸਾ ਹੀ ਮੋਲ 'ਚ ਆ, ਤੁਹਾਨੂੰ ਤਾਂ ਦਿਖਣਾ ਵੀ ਨਹੀਂ ਹੈਗਾ ਉਹ ਕਿੱਥੇ ਗਿਆ ਕਿੱਥੇ ਨੇ, ਇਕੱਠੇ ਹੋ ਕੇ ਚਲੇ ਜਾਣੇ ਨੇ।
ਜੇ ਤਾਂ ਉਹ ਤਾਂ ਇਕੱਠੇ ਹੋ ਕੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ, ਕਾਲਾ ਧਨ ਬਣਦਾ ਜਾਂਦਾ।
ਹੁਣ ਇੰਨਾ ਰੁਝਾਨ ਵੱਧ ਗਿਆ ਮੋਲਾਂ ਦਾ, ਦੇਖੋ ਕਿੰਨੇ ਮੋਲ ਖੁੱਲ੍ਹ ਰਹੇ ਆ, ਪਰ ਉਹ ਨਹੀਂ ਸਿਸਟਮ ਨਹੀਂ ਬਣ ਰਿਹਾ। ਛੋਟਾ ਦੁਕਾਨਦਾਰ ਬੁੱਝ ਰਿਹਾ, ਉਹਦੀ ਦੀਵੇ ਦੀ ਲੋਅ ਬੁਝ ਰਹੀ ਹੈ।
ਹੂੰ
ਉਹਨੂੰ ਜਗਾਓ ਮੇਰੇ ਮਿੱਤਰੋ, ਪਿਆਰਿਓ, ਉਹਨੂੰ ਜਗਾਓ ਮੇਰੇ ਦੋਸਤੋ, ਅਸੀਂ ਤਾਂ ਉੱਠਾਂਗੇ। ਅਸੀਂ ਇਸ ਟਾਈਮ ਬਹੁਤ ਸੰਘਰਸ਼ ਦਾ ਸਾਹਮਣਾ ਕਰ ਰਹੇ ਹਾਂ।
ਤੁਹਾਡੀ ਕੋਈ ਉਹ ਵੀ ਤਾਂ ਬਣੇ, ਕਮੇਟੀਆਂ ਵੀ ਤਾਂ ਬਣੀਆਂ ਹੋਈਆਂ ਨੇ, ਪ੍ਰਧਾਨ ਬਣੇ ਹੋਏ ਹੁੰਦੇ ਨੇ, ਉਹ ਕੋਈ ਸੰਘਰਸ਼ ਕਰਦੇ ਨੇ?
ਕੋਈ ਕੁਛ ਕਹਿੰਦਾ ਨਹੀਂ, ਕੁਛ ਵੀ ਨਹੀਂ ਜੀ ਕਰਦਾ ਕੋਈ ਸੰਘਰਸ਼, ਕੁਛ ਵੀ ਨਹੀਂ ਜੀ ਕਿਸੇ ਨੂੰ।
ਹੂੰ
ਦੁਕਾਨਦਾਰ ਹੈ ਜੀ, ਕੋਈ ਆਉਂਦਾ ਹੀ ਨਹੀਂ, ਕੋਈ ਕੋਈ ਗੱਲ ਹੀ ਨਹੀਂ ਕਰਦਾ ਜੀ ਕਿਸੇ ਨਾਲ।
ਹੂੰ ਮਹਾ ਚੇਅਰਮੈਨ ਵੀ ਤਾਂ ਬਣੇ ਹੋਏ ਹੁੰਦੇ ਨੇ। ਮਾਰਕੀਟ ਕਮੇਟੀਆਂ ਦੇ ਪੈਸੇ ਖਾਣ ਨੂੰ ਬਣੇ।
ਹੁੰਦੇ ਨੇ ਜੀ, ਸਾਡੇ ਵਪਾਰ ਮੰਡਲ ਹੁੰਦਾ ਸਾਰਾ, ਵਪਾਰ ਵਪਾਰ ਮੰਡਲ ਹੈ ਜੀ, ਬਸ ਵਪਾਰ ਮੰਡਲ ਹੈ, ਕੁਛ ਵੀ ਨਹੀਂ ਕਿਸੇ ਨੂੰ ਕੋਈ ਹੈ ਨਹੀਂ ਜੀ।
ਹੂੰ
ਉਹ ਆਪਣੇ ਅੰਦਰ ਅੰਦਰ ਕਰੀ ਜਾਂਦੇ, ਮੈਂ ਗੱਲਾਂ ਕਰ ਸਕਦੇ ਹਾਂ, ਕੋਈ ਕਰ ਕਿਸੇ ਤੱਕ ਪਹੁੰਚਾਉਂਦਾ ਹੈ ਨਹੀਂ ਗੱਲ।
ਆਂਦਾ ਹੂੰ
ਵਪਾਰ ਨੂੰ ਵਧਾਓ, ਵਧਾਊਗਾ ਕੌਣ? ਜ਼ਿਮੀਂਦਾਰ ਤਬਕਾ।
ਹੂੰ
ਜਾਂ ਜ਼ਿਮੀਂਦਾਰ ਕੋਲ ਪੈਸੇ ਆ ਗਏ, ਵਪਾਰੀ ਕੋਲ ਤਾਂ ਆਪੇ ਆ ਗਏ।
ਜਿਹੜੇ ਹੁਣ ਨਵੇਂ ਜ਼ਿਮੀਂਦਾਰਾਂ ਦੇ ਮੁੰਡੇ ਨੇ, ਉਹ ਵੀ ਮਾਲ 'ਚ ਨੂੰ ਭੱਜ ਕੇ ਉੱਥੇ ਸਟੀਕਾਂ ਪਾਉਂਦੇ ਨੇ, ਮੈਂ ਮਾਲ 'ਚ ਗਿਆ।
ਦੇਖੋ, ਸਾਂਝ ਹੈ ਨਾ ਜਿਹੜੀ, ਉਹ ਬਹੁਤ ਪੁਰਾਣੀ ਹੈ। ਉਹਨੂੰ ਸਾਂਝ ਨੂੰ ਤੋੜੋ ਨਾ, ਉਹਨੂੰ ਬਣਾਓ।
ਇਹ ਜਿਹੜਾ ਟੌਪਿਕ ਹੈ, ਆਪਾਂ ਬਹੁਤ ਚਿਰ ਦੇ ਛੇੜਨ ਨੂੰ ਕਹਿੰਦੇ ਸੀਗੇ ਵੀ ਛੇੜਿਆ, ਇਹ ਲੋੜ ਵੀ ਹੈ ਅੱਗੇ ਅੱਗੇ, ਕਿਉਂਕਿ ਆਪਾਂ ਕਿੰਨਾ ਕੁ ਅਡਾਨੀ ਅੰਬਾਨੀਆਂ ਨੂੰ ਦਿੰਦੇ ਰਹਾਂਗੇ,
ਉਹ ਉਹ ਅੱਜ ਛਿੜ ਗਿਆ, ਹਾਂ ਅੱਜ ਛਿੜ ਨਾ। ਸਹੀ ਗੱਲ ਹੈ ਜੀ। ਆਪਾਂ ਆਪਣੇ ਪੰਜਾਬ ਬਾਰੇ ਸੋ
ਆਪਾਂ ਨੂੰ ਵਾਪਸ ਮੁੜਨਾ ਪੈਣਾ।
ਅਸੀਂ ਪੰਜਾਬੀ ਹਾਂ ਮਿੱਤਰੋ, ਅਸੀਂ ਪੰਜਾਬ ਬਾਰੇ ਸੋਚਣਾ ਆਪਣੇ, ਬਸ।
ਹੂੰ ਹੂੰ
ਅਸੀਂ ਸਾਡੀ ਹੋਂਦ ਪੰਜਾਬ ਦੇ ਵਿੱਚ ਹੈ। ਅਸੀਂ ਬੋਲੀ ਬੋਲੀ ਨੂੰ ਸਾਂਭ ਲਓ, ਪਾਣੀ ਨੂੰ ਸਾਂਭ ਲਓ, ਕੁਦਰਤ ਨੂੰ ਸਾਂਭ ਲਓ, ਬਸ ਆਹ ਚੀਜ਼ਾਂ ਨੇ।
ਹੁਣ ਜਿਵੇਂ ਵੀਰੇ ਕਈ ਚੀਜ਼ਾਂ ਐਸੀਆਂ ਨੇ ਜਿਨ੍ਹਾਂ 'ਚ ਕੈਮੀਕਲ ਪੈਂਦੇ ਨੇ, ਜਿਵੇਂ ਹੁਣ ਤੁਹਾਡਾ ਕੋਈ ਲਿਪਸਟਿਕ ਹੈ, ਨਹੁੰ ਪਾਲਿਸ਼ ਹੈ, ਉਹਨਾਂ 'ਚ ਕੈਮੀਕਲ ਪੈਂਦੇ ਨੇ। ਉਹਨਾਂ ਨੇ ਥੋੜ੍ਹੀ ਦੱਸਣਾ ਵੀ ਕੈਮੀਕਲ ਪੈਂਦੇ ਨੇ। ਤੁਸੀਂ ਫੇਰ ਵੀ ਦੱਸ ਦੋਗੇ ਆਪਣੇ ਜਿਹੜਾ ਬੰਦਾ ਤੁਹਾਡੇ ਨਾਲ ਪਿਆਰ ਕਰਦਾ ਹੈ, ਉਹਨੂੰ ਤੁਸੀਂ ਕਹੋਗੇ ਵੀਰੇ ਇਹ ਨਾ ਲੈ ਯਾਰ।
ਸਾਨੂੰ ਹਲਕੀ ਭਾਰੀ ਰੱਖਣੀ ਪੈਂਦੀ ਹੈ। ਦੇਖੋ, ਜਿਹੜਾ ਮੇਰੇ ਦੁਕਾਨਦਾਰ ਜਿਹੜੇ ਦੇਖ ਰਹੇ ਹੋਣਗੇ ਨਾ, ਉਹ ਇਸ ਚੀਜ਼ ਨੂੰ ਸਮਝ ਲੈਣਗੇ ਸਾਰੀ ਚੀਜ਼ ਜੋ ਮੈਂ ਕਹਿਣਾ ਚਾਹੁੰਦਾ।
ਰੱਖਣੀ ਤੁਹਾਨੂੰ ਪੈਂਦੀ ਹੈ। ਹੂੰ
ਦੁਕਾਨਦਾਰ ਨੂੰ ਹਰੇਕ ਰੱਖਣੀ ਚੀਜ਼ ਪੈਂਦੀ ਹੈ, ਹਲਕੀ ਵੀ ਰੱਖਣੀ ਪੈਂਦੀ ਹੈ, ਵਧੀਆ ਵੀ ਰੱਖਣੀ ਪੈਂਦੀ ਹੈ।
ਹੂੰ ਹੂੰ
ਹਰੇਕ ਤਰ੍ਹਾਂ ਦਾ ਗ੍ਰਾਹਕ ਹੈ ਜੀ, ਉਹਨੇ ਉਹ ਚੀਜ਼ ਲੈਣੀ ਹੈ, ਉਹਨੂੰ ਰੱਖਣੀ ਪੈਣੀ ਹੈ, ਉਹਦੀ ਮਜਬੂਰੀ ਹੈ,
ਹੂੰ
ਉਹਦੀ ਮਜਬੂਰੀ ਬਣ ਚੁੱਕੀ ਹੈ। ਜੇ ਉਹ ਵਧੀਆ ਹੀ ਰੱਖੀ ਜਾਊਗਾ ਤਾਂ ਵਿਚਾਰੇ ਜਿਹੜੇ ਛੋਟੇ ਆਪਣੇ ਪਰਿਵਾਰ ਨੇ ਉਹ ਕੀ ਲੈਣਗੇ ਜਾਂ ਕਿੱਦਾਂ ਹੈ ਸਿਸਟਮ, ਉਹ ਬਣਨਾ ਨਹੀਂ।
ਜਿਹੜੇ ਆਪਾਂ ਤੁਸੀਂ ਦੁਕਾਨਾਂ ਕਰਦੇ ਹੋ, ਉਹਦੇ 'ਚ ਆਪਣਾ ਉਹ ਵੀ ਬਣਿਆ ਵਾ ਹੁੰਦਾ, ਜਿਵੇਂ ਲਿਮਟਾਂ ਵਗੈਰਾ ਬਣੀਆਂ ਹੁੰਦੀਆਂ ਨੇ, ਜਿਵੇਂ ਤੁਹਾਡਾ ਆਹ ਆਪਾਂ ਸਕੈਨ ਕਰਦੇ ਹਾਂ ਤੁਹਾਡੇ ਖਾਤੇ 'ਚ, ਉਹ ਵੀ ਤੁਹਾਨੂੰ ਤਾਂ ਖਰਚਾ ਪੈਂਦਾ?
ਟੈਕਸ ਪੈਂਦਾ ਜੀ,
ਹੂੰ ਉਹ ਅਲੱਗ ਤੋਂ ਚੱਲਦਾ।
ਉਹ ਅਲੱਗ ਤੋਂ ਚੱਲਦੇ। ਸਾਨੂੰ ਹਾਊਸ ਦੁਕਾਨ ਸਾਡੀ ਤੇਰ੍ਹਾਂ ਰੁਪਏ ਯੂਨਿਟ ਬਿਜਲੀ ਹੈ, ਬਾਰ੍ਹਾਂ ਜਾਂ ਤੇਰ੍ਹਾਂ, ਸਾਢੇ ਤੇਰ੍ਹਾਂ ਬਿਜਲੀ ਹੈ ਜੀ।
ਹੂੰ
ਪਿੱਛੇ ਜੇ ਕੀ ਹੋਇਆ, ਇੱਕ ਸਾਡੇ ਬਿਜਲੀ ਬੋਰਡ ਨੇ ਕੀ ਕੀਤਾ, ਮੇਰੇ ਖਿਆਲ 'ਚ ਸਾਲ ਦੀ ਗੱਲ ਹੋ ਗਈ,
ਹੂੰ
ਸੱਤ ਕੁ ਹਜ਼ਾਰ ਰੁਪਇਆ, ਛੇ ਕੁ ਹਜ਼ਾਰ ਰੁਪਈਆ ਲਾ ਕੇ ਭੇਜਤਾ।
ਅੱਛਾ।
ਕਿ ਇਹ ਭਰਨਾ ਹੀ ਭਰਨਾ ਤੁਹਾਨੇ।
ਉਹ ਕਾਹਦਾ
ਮੈਨੂੰ ਉਹਦਾ ਨਾਂ ਨਹੀਂ ਯਾਦ ਆ ਰਿਹਾ। ਅਸੀਂ ਪੁੱਛਿਆ ਵੀ ਜੀ ਇਹ ਕਾਹਦਾ ਬਿੱਲ ਆਇਆ ਜਾਂ ਕਿਵੇਂ ਹੈ, ਹਾਂ ਵੀ ਕੀ ਚੀਜ਼ ਹੈ।
ਡਾਊਨ ਟੈਕਸ ਵੀ ਤਾਂ ਲੱਗਦਾ
ਕਹਿੰਦੇ ਜੀ ਜਦ ਤੁਸੀਂ ਮੀਟਰ ਕਟਾਓਗੇ ਵਾਪਸ ਮਿਲ ਜੂਗਾ। ਦੱਸੋ ਜੀ ਕਿਹੜਾ ਦੁਕਾਨਦਾਰ ਮੀਟਰ ਕਟਾਉਂਦਾ?
ਸਿਕਿਉਰਿਟੀ।
ਸਿਕਿਉਰਿਟੀ ਤਾਂ ਅਸੀਂ ਪਹਿਲਾਂ ਭਰੀ ਹੋਈ ਹੈ।
ਹੂੰ।
ਇਹ ਕੁਛ ਅਲੱਗ ਲਾ ਤਾ ਉਹਨਾਂ ਨੇ।
ਅੱਛਾ ਜੀ।
ਵੀ ਦੇਖੋ ਦੁਕਾਨਦਾਰ ਨੂੰ ਤੁਸੀਂ ਵਪਾਰ ਨੂੰ ਵਧਾਓ।
ਹੂੰ।
ਮੈਂ ਮੌਜੂਦਾ ਸਰਕਾਰ ਨੂੰ ਇਹੀ ਬੇਨਤੀ ਕਰਦਾ ਹੱਥ ਜੋੜ ਕੇ ਵੀ ਵਪਾਰ ਨੂੰ ਉੱਚਾ ਚੱਕੋ।
ਹੂੰ।
ਜੇ ਵਪਾਰੀ ਉੱਚਾ ਹੋਊਗਾ ਤਾਂ ਸਰਕਾਰ ਉੱਚੀ ਹੋਊਗੀ।
ਹੂੰ।
ਇਸ ਟਾਈਮ ਵਪਾਰ ਨੀਚੇ ਹੈ।
ਹੂੰ।
ਸਾਨੂੰ ਕੋਈ ਰਿਆਇਤ ਮਿਲੇ ਬਿਜਲੀ ਦੇ ਵਿੱਚ, ਬਿੱਲਾਂ ਦੇ ਵਿੱਚ।
ਹੂੰ।
ਹੁਣ ਦੇਖੋ ਸਾਰੀਆਂ ਦੁਕਾਨਾਂ 'ਤੇ ਏ ਸੀ ਹੈ ਜੀ, ਕਿੰਨਾ ਖਰਚਾ ਦੁਕਾਨਦਾਰ। ਏ ਸੀ ਤੋਂ ਬਗੈਰ ਤੁਸੀਂ ਜੀ ਨਹੀਂ ਸਕਦੇ ਦੁਕਾਨ 'ਚ। ਦੱਸੋ ਕਿਹੜੀ ਦੁਕਾਨ 'ਤੇ ਏ ਸੀ ਨਹੀਂ?
ਬੰਦੇ ਵੀ ਰੱਖਣੇ ਪੈਂਦੇ ਨੇ, ਮੁੰਡੇ ਕੁੜੀਆਂ ਵੀ ਰੱਖਣੇ ਪੈਂਦੇ ਨੇ।
ਬੰਦਾ ਵੀ ਰੱਖਣਾ ਪੈਂਦਾ ਜੀ, ਹਜੇ ਆਪ ਡਿਊਟੀ ਕਰਨੀ ਪੈਂਦੀ ਹੈ ਜੀ। ਅੱਧੀਆਂ ਤਾਂ ਸਾਡੇ ਰਿਸ਼ਤੇਦਾਰੀਆਂ ਨਾਰਾਜ਼ ਹੋ ਜਾਂਦੀਆਂ ਵੀ ਤੁਸੀਂ ਆਉਂਦੇ ਨਹੀਂ।
ਹੂੰ।
ਅਸੀਂ ਕੀ ਕਰੀਏ?
ਐਤਵਾਰ ਨੂੰ ਵੀ ਪੰਦਰਾਂ ਚਾਹੀਦਾ ਜੀ।
ਮੈਂ ਐਤਵਾਰ ਨੂੰ ਪਰਚੇਸਿੰਗ ਹੁੰਦੀ ਹੈ ਜੀ ਸਮਾਨ ਦੀ, ਸਾਡੀਆਂ ਤਾਂ ਰਿਸ਼ਤੇਦਾਰੀਆਂ ਖਰਾਬ ਹੋ ਜਾਂਦੀਆਂ।
ਹੂੰ।
ਕੋਈ ਭੈਣ ਭਾਈ, ਸਾਡੀਆਂ ਭੈਣਾਂ ਆਉਂਦੇ ਨਹੀਂ ਮਿਲਣ, ਦੁਕਾਨ ਵਧਾ ਕੇ ਆ ਜਾਓ।
ਹੂੰ।
ਜੇ ਦੁਕਾਨਦਾਰ ਦੁਕਾਨ ਵਧਾ ਵੀ ਗਿਆ ਨਾ ਤਾਂ ਉਹਦਾ ਦਿਲ ਐ ਕਰੀ ਜਾਂਦਾ ਪਿੱਛੋਂ ਆ ਨਾ ਮੁੜ ਜਾਵੇ, ਚਾਹੇ ਮੁੜੇ ਕੋਈ ਵੀ ਨਾ,
ਹੂੰ। ਜੇ ਇੱਕ ਵਾਰ ਬੰਦਾ ਕਿਸੇ ਹੋਰ ਦੁਕਾਨ ਤੇ ਚਲੇ ਗਿਆ, ਉਹ ਪੱਟ ਲੈਂਦਾ।
ਉਹ ਪੱਟ ਲੈਂਦਾ ਜਾਂ ਉਹਦਾ ਰੁਝਾਨ ਉੱਧਰ ਨੂੰ ਹੋ ਜਾਂਦਾ।
ਹਾਂ, ਉਹੀ ਹੈ ਪੱਟਣਾ ਜਾਂ ਰੁਝਾਨ ਉੱਧਰ ਨੂੰ ਹੋ ਗਿਆ, ਕਿਉਂਕਿ ਹਰ ਇੱਕ ਬੰਦਾ ਦੂਏ ਨੂੰ ਆਪਣਾ ਲਭਾਉਂਦਾ ਜ਼ਰੂਰ ਹੈ ਵੀ ਬਾਈ ਮੇਰੇ ਕੋਲ ਆ, ਤੈਨੂੰ ਆਹ ਦਊਂਗਾ।
ਹਾਂ ਪੱਟਣ ਉਹ ਸੇਮ, ਹਾਂ ਸਹੀ ਸਹੀ ਗੱਲ ਹੈ। ਹਾਂ ਦੇਖੋ ਉਹ ਵੀ ਦੁਕਾਨਦਾਰ ਹੈ, ਅਸੀਂ ਵੀ ਲਭਾਉਂਦੇ ਹਾਂ ਕਿਸੇ ਨੂੰ।
ਅਗਲਾ ਅਗਲਾ ਕਹਿੰਦਾ ਯਾਰ ਵੀ ਮੈਨੂੰ ਉੱਥੇ ਫਲਾਣੀ ਚੀਜ਼ ਵਧੀਆ ਮਿਲ ਰਹੀ ਹੈ।
ਸਹੀ ਗੱਲ ਹੈ ਜੀ, ਦਰੁਸਤ ਹੈ ਤੁਹਾਡੀ ਗੱਲ। ਅਤੇ
ਤੇ ਹੁਣ ਅੱਗੇ ਇਹ ਚੀਜ਼ ਦਾ ਹੱਲ ਤੁਸੀਂ ਹੱਲ ਦੱਸੋ।
ਹੱਲ ਤਾਂ ਜੀ ਮੌਜੂਦਾ ਸਰਕਾਰਾਂ ਹੀ ਕਰਨਗੀਆਂ, ਹੁਣ ਆਪਾਂ ਕੀ ਕਰ ਸਕਦੇ ਹਾਂ। ਮੈਂ ਤਾਂ ਜ਼ਿਮੀਂਦਾਰ ਭਾਈਆਂ ਨੂੰ ਬੇਨਤੀ ਕਰ ਸਕਦਾ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ ਮੇਰੇ ਦੋਸਤ ਭਰਾ, ਮੇਰੇ ਭੈਣ ਭਾਈ ਸਾਰੇ, ਵੀ ਭਾਈ ਛੋਟੀਆਂ ਦੁਕਾਨਾਂ 'ਤੇ ਜਿਵੇਂ ਤੁਸੀਂ ਪਹਿਲਾਂ ਆਉਂਦੇ ਹੁੰਦੇ ਸੀ ਜੁੱਟ ਬਣਾ ਬਣਾ ਕੇ, ਸਕੂਲਾਂ ਦੇ ਮੁੰਡੇ ਦਸ ਦਸ ਆਉਂਦੇ ਹੁੰਦੇ ਸੀ, ਬੋਲਟਾਂ ਦੀ ਲਾਈਨਾਂ ਲੱਗ ਜਾਂਦੀਆਂ ਸੀ ਦੁਕਾਨ 'ਤੇ
ਸਰਕਾਰਾਂ ਹੂੰ ਵੀ ਮੌਲਾਂ 'ਚ ਆਉਣਾ ਛੱਡੋ। ਹੂੰ। ਹੂੰ। ਤੇ ਹੁਣ ਮੌਲ ਮੌਲਾਂ ਦੀ ਬਜਾਏ ਪਿੰਡ ਆਓ।
ਐਂ ਖੜ੍ਹੇ। ਹੁਣ ਮੁੱਲਾਂ 'ਚ ਲਾਈਨਾਂ ਲੱਗਦੀਆਂ, ਸਾਡੀਆਂ ਦੁਕਾਨਾਂ ਦੇ ਮੂਹਰੇ ਖਾਲੀ ਹੈ ਜੀ। ਅਸੀਂ ਅਸੀਂ ਆਪਣੇ ਦਿਲ ਦਾ ਦਰਦ ਕਿਹਨੂੰ ਦੱਸੀਏ?
ਹੂੰ।
ਤੁਸੀਂ ਇੱਕ ਦੇਖੋ, ਅਸੀਂ ਸਵੇਰੇ ਦੁਕਾਨ 'ਤੇ ਆਉਂਦੇ ਹਾਂ, ਦੁਕਾਨਦਾਰ ਖੁਸ਼ ਕਿਵੇਂ ਹੋਊਗਾ? ਉਹਦੀ ਸੇਲ ਹੋ ਗਈ ਬਸ, ਉਹਨੂੰ ਕੁਛ ਨਹੀਂ ਚਾਹੀਦਾ ਜੀ ਹੋਰ।
ਹੂੰ।
ਉਹਨੂੰ ਰੋਟੀ ਨਾ ਮਿਲੇ, ਉਹਦੀ ਸੇਲ ਹੋ ਜਾਵੇ, ਉਹਦੀ ਭੁੱਖ ਆਪੇ ਹੋ ਜਾਂਦੀ ਹੈ।
ਠੀਕ ਹੈ ਜੀ।
ਮੈਂ ਤਾਂ ਆਪਣੇ ਮਿੱਤਰਾਂ ਦੋਸਤਾਂ ਨੂੰ ਜਿਹੜੇ ਪਿੰਡਾਂ 'ਚ ਬੈਠੇ ਹੈ, ਸਤਿਕਾਰਯੋਗ ਬਜ਼ੁਰਗ, ਅਤੇ ਭਾਈ ਉੱਦਾਂ ਹੀ ਆਪਣੀਆਂ ਦੁਕਾਨਾਂ 'ਤੇ ਆਓ, ਛੋਟੀਆਂ ਦੁਕਾਨਾਂ 'ਤੇ ਵਪਾਰ 'ਤੇ ਆਓ, ਛੋਟੇ ਕਾ ਜਿਹੜੇ ਕਾਰੋਬਾਰੀ ਆ ਸਾਡੇ ਵਰਗੇ ਜਾਂ ਹੋਰ ਜਿਹੜੇ ਹੈਗੇ ਨੇ, ਉਹਨਾਂ 'ਤੇ ਰੌਣਕਾਂ ਲਾਓ ਦੁਬਾਰਾ, ਅਤੇ ਸਾਡਾ ਦਿਲ ਵੀ ਖੁਸ਼ੀ ਹੋਊ। ਅਸੀਂ ਵੀ ਤੁਹਾਨੂੰ ਮਿਲਣ ਨੂੰ ਤਰਸ ਰਹੇ ਹਾਂ, ਇੰਨੀ ਦੇਰ ਤੋਂ ਦੇਖੇ ਨਹੀਂ ਹੈਗੇ। ਅਤੇ ਆਓ, ਬਸ ਆਹੀ ਕਹੂੰਗਾ। ਬਾਕੀ ਆਪਣੀ ਪਾਣੀ ਨੂੰ ਬਚਾ ਲਓ ਮੇਰੇ ਮਿੱਤਰੋ, ਕੁਦਰਤ ਨੂੰ ਬਚਾ ਲਓ।
ਇਹ ਸੀਗਾ ਵਪਾਰੀ ਵਰਗ ਵੱਲੋਂ ਇੱਕ ਆਮ ਦੁਕਾਨਦਾਰ ਜਿਹੜਾ ਹੈ ਉਹ ਕੁਚਲਿਆ ਜਾ ਰਿਹਾ ਹੈ, ਉਹਦੀਆਂ ਸਮੱਸਿਆਵਾਂ ਸੀਗੀਆਂ। ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਵੀ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹੁੰਦੇ ਰਹਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।